डार्क तो <tranhanesidden noise> आपके निरीक्षण के लिए हाजिर है श्रीमान डार्क आपके निरीक्षण के लिए हाजिर है श्रीमान ਐਸਐਸਪੀ ਖਨ ਦਾ ਚਾਰਜ ਹੰਮਾ ਲਿਆਗਾ ਤੇ ਜਿਵੇਂ ਕਿ ਮੈਂ ਜਸਟ ਅਭੀ ਚਾਰਜ ਹੀ ਲਿੱਤਾ ਹੈਗਾ ਤੇ ਮੈਨੂੰ ਏਰੀਆ ਦਾ ਤਾਂ ਹੌਲੀ ਹੌਲੀ ਪਤਾ ਲੱਗੇਗਾ ਬਟ ਜਿਵੇਂ ਕਿ ਗਵਰਨਮੈਂਟ ਵੱਲੋਂ ਨਿਰਦੇਸ਼ ਹੈ ਤੇ ਸਾਡੇ ਡੀਜੀਪੀ ਸਾਹਿਬ ਵੱਲੋਂ ਜੋ ਸਾਨੂੰ ਡਾਇਰੈਕਸ਼ਨਸ ਦਿੱਤੇ ਹੋਏ ਕਿ ਆ ਪੰਜਾਬ ਨੂੰ ਇੱਕ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਕ੍ਰਾਈਮ ਫਰੀ ਪੰਜਾਬ ਬਣਾਉਣ ਦੀ ਜੋ ਸਾਡੀ ਇੱਕ ਮਹਿੰਮ ਚਾਲੀ ਰਹੀ ਹੈ ਆਲਰੇਡੀ ਤੋਂ ਉਹਦੇ ਡਾਇਰੈਕਸ਼ਨ ਸਰ ਦੇ ਡਾਇਰੈਕਸ਼ਨਸ ਨੂੰ ਫੋਲੋ ਕਰਦੇ ਹੋਏ ਕੰਮ ਕਰਨਾ ਹੈਗਾ ਤੇ ਦੂਜੀ ਚੀਜ਼ ਜੋ ਡੀਜੀਪੀ ਸਾਹਿਬ ਦੀ ਡਾਇਰੈਕਸ਼ਨਸ ਹੈ ਕਿ ਇੱਕ ਜ਼ੀਰੋ ਟੋਲਰੈਂਸ ਟੁਵਰਡਸ ਕ腐ਸ਼ਨ ਤੇ ਉਹ ਚੀਜ਼ ਨੂੰ ਵੀ ਫੋਲੋ ਕਰਦੇ ਹੋਏ ਕੰਮ ਕਰਨਾ ਹੈਗਾ ਤੇ ਮੀਡੀਆ ਦਾ ਵੀ ਕੋਆਪਰੇਸ਼ਨ ਦੀ ਲੋੜ ਰਹੇਗੀ ਕਿਉਂਕਿ ਜੋ ਇਹ ਸਾਰੇ ਕੇ ਸਾਰੇ ਸਾਡੇ ਇੱਕ ਇਨੀਸ਼ੀਏਟਿਵਸ ਵੀ ਜੋ ਚੱਲ ਰਹੇ ਆ ਜੋ ਇਹ ਡੀਜੀਪੀ ਸਾਹਿਬ ਦੇ ਜੋ ਆਈਡੀਆਜ਼ ਹਨਾ ਨੂੰ ਫੋਲੋ ਕਰਦੇ ਹੋਏ ਤੇ ਉੱਥੇ ਸੁਸਾਇਟੀ ਦੀ ਤੇ ਮੀਡੀਆ ਦੀ ਵੀ ਸਾਨੂੰ ਕੋਆਪਰੇਸ਼ਨ ਦੀ ਲੋੜ ਰਹੇਗੀ ਤੇ ਅਸੀਂ ਆਹੀ ਇੱਕ ਉਮੀਦ ਕਰਦੇ ਕਿ ਅਸੀਂ ਪੰਜਾਬ ਨੂੰ ਇੱਕ ਪੋਜ਼ਿਟਿਵ ਤੇ ਬਹੁਤ ਹੀ ਬ੍ਰਾਈਟ ਇੱਕ ਭਵਿਕ ਅਸੀਂ ਦੇ ਪਾਏਗੇ ਤੇ ਪੰਜਾਬ ਨੂੰ ਅਸੀਂ ਕ੍ਰਾਈਮ ਫਰੀ ਬਣਾਉਣ 'ਚ ਕਾਮਯਾਬ ਹੋਵਾਂਗੇ ਤੇ ਆਹੀ ਮੇਰਾ ਮੈਸੇਜ ਵੀ ਹੈਗਾ ਤੇ ਆਹੀ ਮੇਰੀ ਇੱਕ ਅ ਟ੍ਰਾਈ ਵੀ ਰਹੇਗੀ ਕਿ ਇੱਕ ਜਿਹੜਾ ਮੇਰਾ ਟਿਨਿਓਰ ਰਹੇਗਾ ਇਨ ਖੰਨਾ ਤੇ ਮੈਂ ਪੰਜਾਬ ਤੇ ਖੰਨਾ ਨੂੰ ਕ੍ਰਾਈਮ ਫਰੀ ਕਰਨ 'ਚ ਆਪਣਾ ਇਹ ਯੋਗਦਾਨ ਦੇ ਪਾਉਂ। ਮੈਡਮ ਔਰਮਨ ਵਾਸਤੇ ਕੋਈ ਮੈਸੂਰ? ਅ ਵਿਮਨ ਦੇ ਲਈ ਦੇਖੋ ਜੀ ਅਗਰ ਕ੍ਰਾਈਮ ਫਰੀ ਹੋ ਜਾਏਗਾ ਤੇ ਸਾਰਿਆਂ ਦੇ ਲਈ ਰਹੇਗਾ ਸਪੈਸ਼ਲ ਫੋਕਸ ਸਾਡਾ ਅ ਜੋ ਇੱਕ ਡਾਊਨ ਰੋਡਨ ਜੋ ਥੋੜੇ ਜਿ ਪਿਛੇ ਜੋ ਬੈਕਵਰਡ ਜੋ ਹੁੰਦਾ ਹੈਗਾ ਥੋੜਾ ਤੇ ਉਹਦੇ ਵਿੱਚ ਵਿਮਨ ਦਾਬਿਕ ਰਹਿੰਦਾ ਹੈਗਾ ਕਿ ਉਹਨਾਂ ਨੂੰ ਕੰਫਰਟੇਬਲ ਫੀਲ ਹੋਏ ਪੁਲੀਸ ਕੋਲ ਆਣ ਦੇ ਵਿੱਚ ਵੀ ਤੇ ਉਹਨਾਂ ਨੂੰ ਜਦੋਂ ਆਪਣਾ ਡੇਲੀ ਕੰਮਕਾਜ ਤੇ ਜਾਂਦੇ ਹਨ ਇਹ ਡੇਲੀ ਲਾਈਫ ਨੂੰ ਆਪਣੀ ਨੂੰ ਜਿੰਦੇ ਉਹਦੇ ਵਿੱਚ ਨਾ ਨੂੰ ਕੋਈ ਵੀ ਅਨ ਸੇਫ ਵਾਲਾ ਫੀਲਿੰਗ ਨਾ ਤੇ ਵਿਮਨ ਸੇਫਟੀ ਦੇ ਲਈ ਸਾਡੀ ਪੂਰੀ ਕੀ ਪੂਰੀ 100% ਸਾਡੀ ਡੈਡੀਕੇਸ਼ਨ ਦੇ ਨਾਲ ਕੰਮ ਕਰਨ ਦੀ ਇੱਕ ਨੀਅਤ ਹੈਗੀ Thank okay. you.